ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਤੇ ਨਜ਼ਰ ਮਾਰੀਦੀ ਹੈ, ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, GN ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਚੱਲੀਏ ਮਿੰਟੂ ਜੀ, ਤਾਂ ਉਧਰ ਹਰਭਜਨ ਸਿੰਘ ਕਹਿੰਦੇ ਵੀ ਪ੍ਰਧਾਨ ਦੀ ਦੌੜ ਦੇ ਵਿੱਚ ਪਛੜ ਗਏ ਨੇ, ਪਰ ਪਛੜ ਜਾਣ ਦਾ ਕਾਰਨ ਕੀ ਹੈ ਜੀ?
ਹਾਂ, ਦੇਖੋ, ਜਿਹੜਾ ਪ੍ਰਧਾਨ ਆ ਨਾ ਐਤਕੀ BCCI ਦਾ, ਤੁਹਾਨੂੰ ਪਤਾ ਹੀ ਆ, ਜਿਹੜਾ ਚੁਣਿਆ ਜਾਣਾ ਉਹ ਨਾਰਥ ਦੇ ਵਿੱਚੋਂ ਚੁਣਿਆ ਜਾਣਾ ਹੈ।
ਜੀ।
ਤਾਂ ਤੁਸੀਂ ਵੇਖੋ ਕਿ ਦੋ ਤਿੰਨ ਦਾਅਵੇਦਾਰ ਸੀ, ਇੱਕ ਤੇ ਹਰਭਜਨ ਸਿੰਘ
ਜੀ,
ਇੱਕ ਸੌਰਵ ਗੰਗੂਲੀ ਦੀ ਵੀ ਬੜੀ ਚਰਚਾ ਸੀ, ਪਰ ਕਿਉਂਕਿ ਐਤਕੀ ਰੋਟੇਸ਼ਨ ਵਾਈਜ਼ ਜਿਵੇਂ ਆਪਾਂ ਗੱਲ ਕੀਤੀ ਆ ਕਿ ਵਾਰੀ ਇੱਧਰ ਆਪਣੀ ਨਾਰਥ ਵਾਲੀ ਸੀਗੀ, ਸੋ ਇਸ ਵਾਸਤੇ ਉਹ ਦਾਅਵਾ ਆਪਣੇ ਆਪ 'ਚ ਥੋੜਾ ਕਮਜ਼ੋਰ ਪੈਂਦਾ ਨਜ਼ਰ ਆ ਰਿਹਾ ਸੀ ਤੇ ਜਾਪ ਰਿਹਾ ਸੀਗਾ ਕਿ ਹਰਭਜਨ ਸਿੰਘ ਮਾਮਲਾ ਸੈੱਟ ਕਰ ਜਾਣਗੇ, ਯਾਨੀ BCCI ਦਾ ਪ੍ਰੈਜ਼ੀਡੈਂਟ ਇੱਕ ਸਿੱਖ ਨਾਰਥ ਦੇ ਵਿੱਚੋਂ ਪੰਜਾਬੀ ਮਤਲਬ ਕਿ ਜਾ ਸਕਦਾ ਹੈ।
ਜੀ ਜੀ
ਪਰ ਅਚਾਨਕ ਮਿਥੁਨ ਮਿਨਹਾਸ ਰੇਸ ਦੇ ਵਿੱਚ ਬਹੁਤ ਅੱਗੇ ਨਿਕਲ ਜਾਂਦਾ ਹੈ।
ਜੀ
ਮਿਥੁਨ ਮਿਨਹਾਸ ਦਾ ਜੇ ਤੁਸੀਂ ਕੈਰੀਅਰ ਦੇਖੋਗੇ, ਉਹ ਸਾਰਾ ਕੁਝ ਨਾ ਤੁਹਾਨੂੰ ਗੂਗਲ ਕਰਨ ਤੇ ਆਸਾਨੀ ਨਾਲ ਮਿਲ ਜਾਂਦਾ ਹੈ।
ਹੂੰ ਜੀ ਜੀ
ਜ਼ਮੀਨ ਅਸਮਾਨ ਦਾ ਫਰਕ ਹੈ ਹਰਭਜਨ ਸਿੰਘ ਤੇ ਮਿਥੁਨ ਮਿਨਹਾਸ ਦਾ। ਹੁਣ ਵਿਚਲੀ ਗੱਲ ਸਮਝ ਨਹੀਂ ਆ ਰਹੀ ਕਿ ਕੀ ਹੋਇਆ, ਕਿ ਕਹਾਣੀ ਜਿਹੜੀ ਆ ਉਹ ਕਿੱਥੇ ਡਾਵਾਂਡੋਲ ਹੋ ਗਈ।
ਜੀ ਜੀ,
ਪਰ ਜੋ ਸੂਤਰ ਗੱਲ ਦੱਸ ਰਹੇ ਨੇ ਜਨਾਬ, ਉਹ ਇਹ ਦੱਸ ਰਹੇ ਆ ਕਿ ਅਸਲ ਦੇ ਵਿੱਚ ਇੱਕ ਕੰਪਲੇਂਟ
ਹੂੰ
ਜਿਹੜੀ ਮਤਲਬ ਬਈ ਆਪਾਂ ਵੇਖੀਏ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਦਾ ਵਿਸ਼ਾ ਬਣੀ ਰਹੀ, ਜਿਹਨੂੰ ਕਿ ਪੰਜਾਬੀ ਮੁੱਖ ਧਾਰਾ ਦਾ ਮੀਡੀਆ ਬਿਲਕੁਲ ਕੰਡ ਕਰਕੇ ਖਲੋਤਾ ਸੀ।
ਜੀ ਜੀ।
ਤਾਂ ਉਹਦੀ ਜਦੋਂ ਗੱਲ ਕੁਝ ਅੰਗਰੇਜ਼ੀ ਅਖਬਾਰਾਂ 'ਚ ਆਈ ਜਾਂ ਆਪਣੇ ਵਰਗਿਆਂ ਨੇ ਉਸ ਮਾਮਲੇ ਨੂੰ ਚੁੱਕਿਆ, ਤਾਂ ਉਹ ਠੀਕ ਹੈ ਕੁਝ ਲੋਕਾਂ ਦੀ ਨਜ਼ਰੀ ਪਈ, ਪਰ ਦੱਸਦੇ ਆ ਕਿ ਸ਼ਿਕਾਇਤ ਦੀ ਇੱਕ ਈਮੇਲ ਜਿਹੜੀ ਆ ਉਹ ਰਾਜ ਸਭਾ ਦੇ ਜਿਹੜੇ ਸਪੀਕਰ ਸਾਹਿਬ ਆ ਉਹਨਾਂ ਤੱਕ ਵੀ ਪੁੱਜੀ ਆ।
ਜੀ ਜੀ
ਫਿਰ ਕਰ ਕਰਾ ਕੇ ਕੁਝ ਬੰਦਿਆਂ ਨੇ ਇਹ ਜਿਹੜੀ ਸ਼ਿਕਾਇਤ ਸੀ, ਜਿਹਦਾ ਆਧਾਰ ਤੁਹਾਨੂੰ ਪਤਾ ਹੀ ਆ ਕਿ ਇੱਕ ਤੇ ਇਹ ਆ ਕਿ ਹਰਭਜਨ ਸਿੰਘ ਸੰਵਿਧਾਨਿਕ ਤੌਰ ਤੇ ਮਤਲਬ ਕਿ ਉਸ ਪਦਵੀ ਨੂੰ ਮਾਣ ਰਹੇ ਹਨ ਜਿਹੜੀ ਕਿ ਜੇ ਆਪਾਂ ਵੇਖੀਏ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਹੈ ਹੀ ਨਹੀਂ, ਯਾਨੀ ਚੀਫ ਐਡਵਾਈਜ਼ਰ।
ਹੂੰ ਜੀ
ਦੂਜੀ ਗੱਲ ਕਿ ਇਹਨਾਂ ਦੀ ਆਪਣੀ ਫਰਮ ਜਿਹੜੀ ਹੈ, ਕੰਪਨੀ ਹੈ ਭੱਜੀ ਸਪੋਰਟਸ, ਉਸਨੇ ਕੁਝ ਕਿੱਟਾਂ ਜਿਹੜੀਆਂ ਕਰੋੜਾਂ ਰੁਪਏ ਦੀਆਂ ਉਹ PCA ਨੂੰ ਵੇਚੀਆਂ ਨੇ, ਤੇ ਇਸੇ ਹੀ ਕੰਪਨੀ ਦਾ ਜਿਹੜਾ ਮੈਨੇਜਰ ਆ ਵਿਕਰਮ, ਉਹ ਵਿਕਰਮ ਐਪੈਕਸ ਕੌਂਸਲ ਦਾ ਮੈਂਬਰ ਆ, ਤੇ ਐਪੈਕਸ ਕੌਂਸਲ ਜਿਹੜੀ ਆ ਉਹੀ ਫੈਸਲੇ ਲੈਂਦੀ ਆ। ਇਹ ਮਤਲਬ ਕਿ ਬਾਈ ਕਿਹਦੇ ਤੋਂ ਕੀ ਲੈਣਾ ਦੇਣਾ। ਅੱਗੇ ਜਾ ਕੇ ਉਹੀ ਵਿਕਰਮ ਤੇ ਹਰਭਜਨ ਸਿੰਘ ਦਾ ਛੋਟਾ ਜੀਜਾ ਜਿਹੜਾ ਸੈਂਬੀ, ਇਹ ਦੋਨੇ ਰਣਜੀ ਟੀਮਾਂ ਇਤਿਆਦਿਕ ਜਿਹੜੀਆਂ ਪੰਜਾਬ ਲਈ ਜਾਂਦੀਆਂ ਨੇ ਪੰਜਾਬ ਵੱਲੋਂ, ਉਹਨਾਂ ਦੇ ਮੈਨੇਜਰ ਵੀ ਨੇ, ਲੱਖਾਂ ਦਾ ਪੈਕੇਜ।
ਜੀ ਜੀ ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਇੱਕ ਬੜਾ ਵੱਡਾ ਸ਼ਿਕਾਇਤ ਪੱਤਰ ਜਿਹੜਾ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅੰਦਰ ਹੀ ਇੱਕ ਬਾਡੀ ਹੁੰਦੀ ਆ, ਉਹਦਾ ਇੱਕ ਓਮਬਡਸਮੈਨ ਸ਼ਾਇਦ ਹੁੰਦਾ ਹੈ, ਰਿਟਾਇਰ ਜੱਜ ਹੁੰਦਾ ਹੈ, ਉਹ ਸੁਣ ਰਿਹਾ ਹੈ ਤੇ ਅਗਲੀ ਸੁਣਵਾਈ ਜਿਹੜੀ ਆ ਉਹ 6 ਅਕਤੂਬਰ ਤੇ ਪਈ ਆ।
ਜੀ
ਮਤਲਬ ਕਿ ਇਹ ਗੱਲ ਸੁਣਨ ਦੇ ਵਿੱਚ ਆ ਰਹੀ ਆ ਕਿ ਹਰਭਜਨ ਸਿੰਘ ਦੇ ਕੋਲੋਂ ਇਹ ਮੌਕਾ ਜਿਹੜਾ ਹੈ ਉਹ ਨਿਕਲ ਗਿਆ। ਬਈ ਦੇਖੋ, ਇਹ ਹਾਲੇ ਸ਼ਿਕਾਇਤ ਹੈ, ਆਪਾਂ ਕਿਸੇ ਵੀ ਦੋਸ਼ ਦੀ ਤਸਦੀਕ ਨਹੀਂ ਕਰਦੇ। ਅਸੀਂ ਈਮੇਲ ਵੀ ਕੀਤਾ ਸੀਗਾ ਭੱਜੀ ਸਪੋਰਟਸ ਨੂੰ, ਮੈਂ ਚੈੱਕ ਵੀ ਕਰ ਲੈਣਾ ਕੋਈ ਰਿਵਰਟ ਆਇਆ ਹੈ ਕਿ ਨਹੀਂ।
ਜੀ
ਅਸੀਂ ਉਹਨਾਂ ਦਾ ਵਰਸ਼ਨ ਲੈਣ ਦੀ ਕੋਸ਼ਿਸ਼ ਕੀਤੀ ਕਿਉਂਕਿ ਦਸਤਾਵੇਜ਼ ਦੂਜੇ ਪਾਸਿਓਂ ਤਾਂ ਸਾਡੇ ਕੋਲ ਆਏ ਹੋਏ ਸਨ, ਕੁਝ ਦਸਤਾਵੇਜ਼ ਪਹੁੰਚੇ ਹੋਏ ਸਨ ਸਾਡੇ ਕੋਲ, ਪਰੰਤੂ ਜੇ ਦੇਖੀਏ ਨਹੀਂ ਆਇਆ ਨਹੀਂ ਹੈ ਜੀ।
ਜੀ
ਮਤਲਬ ਕਿ ਈਮੇਲ ਮੈਂ ਕੀਤਾ ਸੀਗਾ ਕਿ ਭਾਈ ਤੁਸੀਂ ਕੋਈ ਵਰਸ਼ਨ ਜਾਂ ਇਹਦੇ ਤੇ ਕੋਈ ਟੀਕਾ ਟਿੱਪਣੀ ਕਰਨੀ ਚਾਹੋ ਤਾਂ ਇਹ ਮਾਮਲਾ ਜਿਹੜਾ ਉਹ ਕੁਝ ਕਲੀਅਰ ਹੋ ਸਕੇ।
ਹੂੰ
ਪਰ ਕਮਾਲ ਦੀ ਗੱਲ ਇਹ ਹੈ ਕਿ ਐਡਾ ਵੱਡਾ ਮਾਮਲਾ ਸੀ, ਮਿਥੁਨ ਮਿਨਹਾਸ ਇਸ ਰੇਸ ਦੇ ਵਿੱਚ ਅੱਗੇ ਨਿਕਲ ਜਾਂਦਾ, ਪਰ ਤੁਸੀਂ ਵੇਖੋ ਕਿ ਪੰਜਾਬ ਦੇ ਮੀਡੀਆ ਨੇ ਇਹ ਗੱਲ ਗੌਲੀ ਹੋਈ ਨਹੀਂ, ਮੁੱਖ ਧਾਰਾ ਦਾ ਖਾਸ ਤੌਰ ਤੇ ਮੀਡੀਆ। ਦੂਜੀ ਗੱਲ ਇਹ ਕਿ ਨਾ ਹਰਭਜਨ ਸਿੰਘ ਵੱਲੋਂ ਕੋਈ ਪ੍ਰਤੀਕਰਮ ਮਿਲ ਰਿਹਾ ਹੈ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਇਸ ਸ਼ਿਕਾਇਤ ਤੇ ਕੋਈ ਗੱਲ ਕੀਤੀ ਜਾ ਰਹੀ ਆ ਕਿ ਕੀ ਵਜ੍ਹਾ ਰਹੀ। ਪਰ ਜੇ ਇਸ ਤਰ੍ਹਾਂ ਹੋਇਆ, ਜਿੰਨਾ ਕੁ ਸੁਣਨ ਦੇ ਵਿੱਚ ਮਿਲ ਰਿਹਾ ਕਿ ਇਹ ਮਾਮਲਾ ਜਿਹੜਾ ਹੈ ਉਹ ਅੱਗੇ ਤੱਕ ਚਲਾ ਗਿਆ, ਸੈਂਟਰ ਸਰਕਾਰ ਦੇ ਟੇਬਲ ਤੱਕ ਇਹ ਗੱਲ ਜਿਹੜੀ ਚਲੇ ਗਈ ਕਿ ਹਰਭਜਨ ਸਿੰਘ ਤੇ ਤਾਂ ਇਸ ਤਰ੍ਹਾਂ ਦੇ ਇਲਜ਼ਾਮਾਤ ਹਨ ਕਥਿਤ ਤੌਰ ਤੇ ਦੱਸਦੇ ਕਿ ਉਹਨਾਂ ਇਲਜ਼ਾਮਾਂ ਨੇ ਹੀ ਸੇਵੀਆਂ 'ਚ ਸੁਆਹ ਪਾ ਦਿੱਤੀ, ਮਤਲਬ ਕਿ ਗੱਲ ਬਣਦੀ ਬਣਦੀ ਰਹਿ ਗਈ। ਪਰ ਜੇ ਇਸ ਤਰ੍ਹਾਂ ਹੋਇਆ ਤਾਂ ਮੇਰੇ ਖਿਆਲ ਦੇ ਨਾਲ ਇਕੱਲਾ ਹਰਭਜਨ ਸਿੰਘ ਵਾਸਤੇ ਹੀ ਝਟਕਾ ਨਹੀਂ, ਪੂਰੀ ਪੰਜਾਬ ਦੀ ਕ੍ਰਿਕਟ ਵਾਸਤੇ ਇੱਕ ਝਟਕਾ ਹੈ, ਕਿਉਂਕਿ ਮਸੀਂ ਵਾਰੀ ਆਈ ਸੀ ਤੇ ਮਸਾਂ ਦਾਅਵੇਦਾਰੀ ਮਿਲੀ ਸੀ, ਜਿਹੜੀ ਕਿ ਆਸਾਨੀ ਦੇ ਨਾਲ ਜਾਂਦੀ ਲੱਗਦੀ ਨਜ਼ਰ ਆ ਰਹੀ।
ਜੀ, ਸੋ ਅਗਲੀ ਗੱਲ ਜੇਕਰ ਕਰੀਏ ਤਾਂ ਉਧਰ ਪੰਜਾਬ ਸਰਕਾਰ ਨੇ ਕੇਂਦਰ ਦੀ ਨੀਤੀ ਪ੍ਰਵਾਨ ਕੀਤੀ ਹੈ। ਇਹ ਕਿਹੜੀ ਨੀਤੀ ਹੈ ਜੀ ਜਿਹੜੀ ਪ੍ਰਵਾਨ ਕਰ ਲਈ ਹੈ?
ਹਾਂਜੀ, ਦੇਖੋ, ਇਹ ਇਹਨਾਂ ਨੇ ਨੀਤੀ ਜਿਹੜੀ ਪ੍ਰਵਾਨ ਕੀਤੀ ਆ, ਉਹ ਤੇ ਤੁਹਾਨੂੰ ਪਤਾ ਹੀ ਆ ਨਾ ਕਿ ਇੱਕ ਬੜਾ ਰੌਲਾ ਪਿਆ ਸੀਗਾ ਕਿ ਸਾਡੇ ਕਾਰਡ ਕੱਟ ਰਹੇ ਨੇ, ਸਾਡੇ ਕਾਰਡ ਕੱਟ ਰਹੇ ਨੇ, ਯਾਦ ਹੋਣਾ ਤੁਹਾਨੂੰ।
ਜੀ ਜੀ ਜੀ।
ਤੇ ਹੁਣ ਇਹਨਾਂ ਨੇ ਕੇਂਦਰ ਦਾ ਜਿਹੜਾ ਉਹ ਸਾਰਾ ਹੈਗਾ ਸੀ ਕੀਤਾ ਕਰਾਇਆ, ਉਹਨੂੰ ਪ੍ਰਵਾਨ ਕਰ ਲਿਆ, ਮਤਲਬ ਕਿ ਹੁਣ ਆਸਾਨੀ ਦੇ ਨਾਲ ਮੰਨ ਵੀ ਗਏ ਨੇ।
ਹੂੰ।
ਇਹਨਾਂ ਨੇ ਉਸ ਵੇਲੇ ਤੁਹਾਨੂੰ ਯਾਦ ਹੋਣਾ, ਫ੍ਰੀ ਰਾਸ਼ਨ ਵਾਲੇ ਮੁੱਦੇ ਤੇ ਕਿਹਾ ਸੀਗਾ ਕਿ 50 ਲੱਖ ਦੇ ਕਰੀਬ ਸਾਡੇ ਕਾਰਡ ਕੱਟੇ ਜਾ ਰਹੇ ਨੇ, ਪਰ ਦਰਅਸਲ ਜੇ ਆਪਾਂ ਅੰਕੜਾ ਦੇਖੀਏ ਤੇ ਉਸ ਵੇਲੇ 10,28,000 ਸੀ ਤੇ ਕੁੱਲ ਮਿਲਾ ਕੇ ਹੁਣ ਸ਼ਾਇਦ 11 ਤੋਂ 12 ਲੱਖ ਦੇ ਵਿਚਾਲੇ ਆ ਕਿ ਐਜ਼ it ਜਿਵੇਂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਪ੍ਰਵਾਨ ਕਰ ਲਿਆ।
ਜੀ।
ਦੇਖੋ, ਮੈਂ ਅੱਗੇ ਵੀ ਗੱਲ ਕਹੀ ਆ, ਲਿਖੀ ਵੀ ਆ ਕਿ ਅੱਜ ਕੱਲ੍ਹ ਸਾਡੇ ਇੱਥੇ ਇੱਕ ਨਾ ਬੜੀ ਭੈੜੀ ਬਿਮਾਰੀ ਚੱਲੀ ਆ।
ਜੀ।
ਜੇ ਤੁਸੀਂ ਸੱਚ ਰੱਖਣ ਦਾ ਯਤਨ ਕਰੋਗੇ ਤੇ ਸੱਚ ਮੰਨ ਲਓ ਭਾਰਤੀ ਜਨਤਾ ਪਾਰਟੀ ਨਾਲ ਜੁੜਦਾ ਕਿਤੇ ਇਤਫਾਕਨ ਜਾ ਕੇ, ਤਾਂ ਇਹ ਤੁਹਾਨੂੰ ਕਹਿਣਗੇ ਕਿ ਦਿੱਲੀ ਦੀ ਬੋਲੀ ਬੋਲਣ ਲੱਗ ਪਿਆ, ਇਹ ਹੁਣ RSS ਦਾ ਇਹ ਬੰਦਾ ਜਿਹੜਾ ਏਜੰਟ ਬਣ ਚੁੱਕਾ ਹੈ ਸਾਡੇ ਕੋਲ, ਕਿਉਂਕਿ ਸਰਟੀਫਿਕੇਟਾਂ ਦੇ ਨਾਲ ਤੇ ਝੋਲਾ ਭਰਿਆ, ਜਿਵੇਂ ਬੰਤ ਪ੍ਰਧਾਨ ਝੋਲਾ ਰੱਖੀ ਫਿਰਦਾ ਨਾਲ। ਤਾਂ ਮਤਲਬ ਕਿ ਇਹ ਨਹੀਂ ਵੇਖਣਾ ਕਿ ਯਾਰ ਉਹ ਸਾਹਮਣੇ ਵਾਲਾ ਜਿਹੜਾ ਸਾਡਾ ਬੰਦਾ ਉਹ ਸੱਚ ਬੋਲ ਰਿਹਾ ਕਿ ਝੂਠ। ਅਸੀਂ ਉਸ ਵੇਲੇ ਕਿਹਾ ਸੀਗਾ ਕਿ 50 ਲੱਖ ਵਾਲਾ ਅੰਕੜਾ ਜਿਹੜਾ ਉਹ ਗਲਤ ਆ।
ਹੂੰ।
ਦੂਜੀ ਗੱਲ ਕਿ ਕੀ ਇਹ ਅਸੀਂ ਮੰਨ ਸਕਦੇ ਹਾਂ ਕਿ ਸਾਡੇ ਇੱਥੇ ਕੋਈ ਨਜਾਇਜ਼ ਲਾਭਪਾਤਰੀ ਹੈ ਨਹੀਂ? ਕਿਉਂਕਿ BMW ਚੋਂ ਜਿਹੜੀ ਕਣਕ ਲੱਦੀ ਆਪਾਂ ਵੇਖੀ ਸੀ, ਉਹ ਪੰਜਾਬ ਦਾ ਹੀ ਬੰਦਾ ਸੀ ਨਾ।
ਹੂੰ। ਜੀ ਜੀ।
ਆਲੇ ਦੁਆਲੇ ਵੇਖੀਏ ਕਿ ਬਈ ਅਸਲ ਦੇ ਵਿੱਚ ਨਾਲ ITR ਵੀ ਭਰੀ ਜਾਂਦੇ ਨੇ, ਨਾਲ ਕੁਝ ਪਰਿਵਾਰਾਂ ਚੋਂ ਬੰਦੇ ਨੌਕਰੀ ਵੀ ਕਰੀ ਜਾਂਦੇ ਨੇ, ਨਾਲ ਉਹ ਦਾਣੇ ਵੀ ਫ੍ਰੀ ਦੇ ਖਾਈ ਜਾਂਦੇ ਨੇ।
ਹੂੰ। ਜੀ।
ਅੜੇ ਅੜੇ ਸਰਦਾਰ ਬੰਦੇ ਜਿਹੜੇ ਆ ਉਹ ਰਾਸ਼ਨ ਡਿਪੂ ਤੇ ਖਲੋਤੇ ਤੁਹਾਨੂੰ ਮਿਲ ਜਾਣਗੇ। ਹੁਣ ਇਹ ਤਾਂ ਸੱਚ ਅਸੀਂ ਮੰਨਦੇ ਹਾਂ, ਪਰ ਇਹ ਪ੍ਰਵਾਨ ਨਹੀਂ ਕਿ ਭਾਰਤੀ ਜਨਤਾ ਪਾਰਟੀ ਨਾਲ ਸੱਚ ਕਿਵੇਂ ਜੁੜਦਾ ਹੈ।
ਜੀ। ਹੂੰ।
ਤੋ ਸਾਡੇ 'ਚ ਇਹ ਕਿਤੇ ਨਾ ਕਿਤੇ ਵਿਗਾੜ ਹੈ, ਨੁਕਸ ਹੈ। ਗੱਲ ਇਹ ਹੋਈ ਆ ਕਿ ਹੁਣ ਜਦੋਂ ਅਸੀਂ ਚੈੱਕ ਕੀਤਾ ਸੀ ਉਸ ਵੇਲੇ ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਵੈਰੀਫਿਕੇਸ਼ਨ ਪੂਰੇ ਮੁਲਕ 'ਚ ਕਰਵਾਇਆ ਤੇ ਕਰੋੜਾਂ ਅਯੋਗ ਲਾਭਪਾਤਰੀ ਪਾਏ, ਜਿਹਦੇ 'ਚੋਂ ਯੂਪੀ ਦੇ ਵੀ ਬੜੇ ਕਾਰਡ ਕੱਟੇ ਗਏ। ਉੱਥੇ 75,000 ਤੇ ਵਿਧਵਾ ਹੀ ਯਾਨੀ ਫਰਜ਼ੀ ਬਣੀ ਹੋਈ ਸੀ ਇਸ ਸਕੀਮ ਦੀ ਲਾਭਪਾਤਰੀ ਬਣਨ ਵਾਸਤੇ।
ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਯੂਪੀ ਦੇ ਵਿੱਚ ਵੀ ਉਹਨਾਂ ਨੇ ਵੈਰੀਫਿਕੇਸ਼ਨ ਦੇ ਜ਼ਰੀਏ ਇਸ ਤਰ੍ਹਾਂ ਨਿਸ਼ਾਨਦੇਹੀ ਕੀਤੀ।
ਹੂੰ।
ਬਾਕੀ ਗੱਲ ਇਹ ਕਿ ਜੇ ਨਜਾਇਜ਼ ਕੱਟੇ ਤੇ ਤੁਸੀਂ ਨਿਸ਼ਾਨਦੇਹੀ ਕਰਕੇ ਉਹਨਾਂ ਦਾ ਸਾਰਾ ਡਾਟਾ ਜਿਹੜਾ ਉਹਨਾਂ ਦੇ ਕੋਲ ਭੇਜ ਦੇ, ਪਰ ਨਹੀਂ, ਕਿਉਂਕਿ ਵੈਰੀਫਿਕੇਸ਼ਨ ਦੇ ਵਿੱਚ ਸਭ ਕੁਝ ਆ ਜਾਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਪੈਨ, ਆਧਾਰ, ਇਹ ਸਭ ਕੁਝ ਇੰਟਰਲਿੰਕਡ ਹੀ ਹੁੰਦੇ ਨੇ, ਸਭ ਕੁਝ ਪਤਾ ਲੱਗ ਜਾਂਦਾ। ਤੋ ਅਸਲ ਦੇ ਵਿੱਚ ਕੀ ਆ ਕਿ ਇਹਦੇ ਵਾਸਤੇ ਤੇ ਆਪਾਂ ਜੇ ਵੇਖੀਏ 1,80,000 ਤੋਂ ਵੱਧ ਇਨਕਮ ਹੀ ਨਹੀਂ ਹੋਣੀ ਚਾਹੀਦੀ ਬੰਦੇ ਦੀ।
ਜੀ। ਜੀ।
ਤੇ 1,80,000 ਇਨਕਮ ਤੇ ਮੇਰੇ ਖਿਆਲ ਦੇ ਨਾਲ ਆਪਣੀ ਜਿਹੜੀ ਆ ਆਲਮੋਸਟ ਜੇ ਆਪਾਂ ਦੇਖੀਏ 70-80% ਵਸੋਂ ਦੀ ਹੈਗੀ ਆ,
ਜੀ। ਹੂੰ, ਜੀ।
ਹੈ ਨਾ। ਫਿਰ ਇਹਦੇ ਚ 2.5 ਕਿੱਲੇ ਜਿਨ੍ਹਾਂ ਦੀ ਜ਼ਮੀਨ ਆ, ਉਹ ਤੋਂ ਜੇ ਵੱਧ ਆ ਤਾਂ ਉਹ ਲਾਭਪਾਤਰੀ ਨਹੀਂ ਬਣ ਸਕਦਾ। ਹੋਰ ਕਈ ਸ਼ਰਤਾਂ ਨੇ, ਇੱਥੇ ਮੈਂ ਤੁਹਾਨੂੰ 2-3 ਦਸੀਆਂ ਨੇ।
ਜੀ।
ਤੋ ਇਸ ਕਰਕੇ ਇਹਨਾਂ ਨੇ ਬੜਾ ਰੌਲਾ ਪਾਇਆ, ਇਹ ਕਰ ਦਿਆਂਗੇ ਜੀ, ਵਾਹ ਕਰ ਦਿਆਂਗੇ। ਤੁਹਾਡੇ ਸਾਹਮਣੇ ਵੇਖੋ ਅਖਬਾਰਾਂ 'ਚ ਵੀ ਇਸ਼ਤਿਹਾਰ ਦਿੱਤੇ ਇਹਨਾਂ ਨੇ, ਇੰਨਾ ਰੌਲਾ ਰੱਪਾ ਪਾਇਆ, ਪਰ ਹੁਣ ਆਸਾਨੀ ਦੇ ਨਾਲ ਇਹਨਾਂ ਨੇ ਉਹ ਸਕੀਮ ਪ੍ਰਵਾਨ ਕਰ ਲਈ।
ਜੀ।
ਮੈਂ ਅੱਗੇ ਵੀ ਦੱਸਦਾ ਹੁੰਨਾ ਕਿ ਇਹ ਕੋਈ ਪਹਿਲਾ ਕੰਮ ਨਹੀਂ ਹੈ ਇਹਨਾਂ ਦਾ, ਇਹ ਹਰ ਵਾਰੀ ਦੀ ਕਹਾਣੀ ਹੈ, ਨਾਨਾ ਕਰਤੇ ਪਿਆਰ ਤੁਮੀ ਸੇ ਕਰ ਬੈਠੇ।
ਜੀ।
ਮਤਲਬ ਤੁਸੀਂ ਵੇਖੋ ਨਾ, PM ਸ੍ਰੀ ਯੋਜਨਾ ਆਈ ਸੀ,
ਜੀ।
ਉਹਦੇ 'ਚ ਰੱਟਾ ਪਾ ਕੇ ਬਹਿ ਗਏ ਕਿ ਅਸੀਂ ਇਹ ਪੰਜਾਬ 'ਚ ਅਡਾਪਟ ਨਹੀਂ ਕਰਨੀ। ਕਿਉਂ? ਕਿਉਂਕਿ ਇਹਦੇ 'ਚ PM ਸ਼ਬਦ ਆ।
ਜੀ।
ਤੇ ਹੁਣ ਤੁਸੀਂ ਵੇਖੋ ਜਦੋਂ ਉਹਨਾਂ ਨੇ ਕਿਹਾ ਅਸੀਂ ਪੈਸੇ ਨਹੀਂ ਦੇਣੇ ਤੁਹਾਨੂੰ, ਸਾਨੂੰ ਕੀ ਆ, ਤੇ ਨਾਲ ਦੀ ਨਾਲ ਇਹਨਾਂ ਨੇ ਪ੍ਰਵਾਨ ਕਰ ਲਿਆ ਸੀ।
ਹੂੰ। ਜੀ। ਜੀ।
ਦੂਰ ਨਾ ਜਾਓ, ਜਦੋਂ ਇਹਨਾਂ ਕਲੀਨਿਕ ਦੇ ਵਿੱਚ ਭਗਵੰਤ ਮਾਨ ਹੋਰਾਂ ਦੀ ਫੋਟੋ ਟੰਗ ਦਿੱਤੀ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਉਹਨਾਂ ਨੇ ਆਖਿਆ ਅਸੀਂ ਤੁਹਾਡਾ ਨਾਮ ਬਦਲਾਵਾਂਗੇ, ਕਿਤੇ ਭੁਲੇਖੇ 'ਚ ਤੁਰੇ ਫਿਰਦੇ ਹੋ।
ਜੀ। ਜੀ। ਹੂੰ।
ਇਹ ਪਹਿਲਾਂ ਤੇ ਅੜ ਗਏ ਏਦਾਂ ਉਦਾਂ। ਹੁਣ ਤੁਸੀਂ ਵੇਖਿਆ ਹੋਣਾ ਮਾਨ ਸਾਹਿਬ ਉਰਾਂ ਖਲੋਤੇ ਹੁੰਦੇ ਆ,
ਜੀ।
ਯਾਨੀ ਕਲੀਨਿਕ ਤੋਂ ਕਈ ਕਰਮਾਂ ਉਰਾਂ ਖਲੋਤੇ ਹੁੰਦੇ ਵੀ ਕਲੀਨਿਕ ਇੱਧਰ ਹੈ, ਪਰ ਕਲੀਨਿਕ ਦਾ ਨਾਮ ਬਦਲਣਾ,
ਕਲੀਨਿਕ ਹੈ। ਜੀ, ਜੀ।
ਮਤਲਬ ਕਿ ਮਾਨ ਸਾਹਿਬ ਹੁਣ ਕਲੀਨਿਕ ਦੇ ਬਾਹਰ ਪਹਿਰਾ ਦਿੰਦੇ ਨੇ, ਉਹ ਅੱਗੇ ਵਿੱਚ ਹੁੰਦੇ ਸਨ।
ਹੂੰ।
ਸੋ ਇਸ ਵਾਸਤੇ ਗੁਰਪ੍ਰੀਤ ਇਹ ਮਾਮਲਾ ਜਿਹੜਾ ਹੈ ਨਾ, ਇਹ ਕੋਈ ਸਾਡੇ ਵਾਸਤੇ ਹੈਰਾਨੀਜਨਕ ਨਹੀਂ।
ਜੀ। ਜੀ।
ਉਹਨਾਂ ਨੇ ਅਗਲਿਆਂ ਨੇ ਸਿੱਧਾ ਕਿਹਾ ਕਿ ਬਾਈ ਜੇ ਦੇਣੇ ਆ ਤੁਸੀਂ 11-12 ਲੱਖ ਨੂੰ ਦਾਣੇ ਤੇ ਆਪਦੇ ਕੋਲੋਂ ਦੇ ਦਿਓ, ਸਾਨੂੰ ਕੀ, ਅਸੀਂ ਨਹੀਂ ਜੀ ਦੇਣੇ ਤੁਹਾਨੂੰ।
ਜੀ।
ਤੇ ਇਹਨਾਂ ਨੂੰ ਪਤਾ ਸੀ ਵੀ ਅੱਗੇ ਮਤਲਬ ਕਿ ਆਖੇ ਮਰੀ ਕਿਉਂ ਸਾਹ ਨਹੀਂ ਆਇਆ, ਵੀ ਰੋਂਦੇ ਕਿਉਂ ਆ, ਥਾਲੀ 'ਚ ਕੱਖ ਨਹੀਂ, ਕਿ ਪੈਸਾ ਤੇ ਅੱਗੇ ਡੱਬ ਡੱਬ ਵੱਜਣ ਡਏ ਆ, ਉਤੋਂ ਹੋਰ ਬੋਝ ਪੈ ਗਿਆ, ਇੰਨੇ ਬੰਦੇ ਸੰਭਾਲਾਂਗੇ ਕਿਸ ਤਰ੍ਹਾਂ।
ਹੂੰ। ਜੀ।
ਸੋ ਇਸ ਵਾਸਤੇ ਇਹ ਫਿਰ ਹੁਣ ਪਿਛਲਖੁਰੀ ਹੋ ਗਏ। ਪਰ ਇਹਨਾਂ ਨੂੰ ਹੁਣ ਕੋਈ ਪੁੱਛੇ ਕਿ 50 ਲੱਖ ਵਾਲਾ ਅੰਕੜਾ ਕਿੱਥੇ ਜੇ, ਜਿਹੜਾ ਤੁਸੀਂ ਅਖਬਾਰਾਂ 'ਚ ਇਸ਼ਤਿਹਾਰਬਾਜ਼ੀ ਕੀਤੀ, ਏਦਾਂ ਜੋ ਪੈਸਾ ਖਰਚ ਕੀਤਾ ਉਹਦਾ ਕੀ ਹਿਸਾਬ ਕਿਤਾਬ ਬਣੂਗਾ।
ਜੀ।
ਪਰ ਤੁਸੀਂ ਇਹ ਗੱਲਾਂ ਜੇ ਪੁੱਛੋਗੇ ਤਾਂ ਤੁਹਾਨੂੰ ਕਹਿਣਗੇ ਪੀਟੀਸੀ ਤੂੰ ਪੀਟੀਸੀ ਤੋਂ ਆ, ਬਸ ਤੁਹਾਨੂੰ ਏਦਾਂ ਹੀ ਠਾਕ ਦੇਣਗੇ।
ਹੂੰ। ਜੀ, ਜੀ, ਜੀ। ਸੋ ਜੇਕਰ ਅੱਗੇ ਚੱਲੀਏ ਤਾਂ ਉਧਰ ਸੱਟੇਬਾਜ਼ੀ ਕਾਂਡ ਨੇ ਖਾਸਾ ਭੁਚਾਲ ਲਿਆਂਦਾ ਹੋਇਆ ਕਹਿੰਦੇ।
ਦੇਖੋ ਸੱਟੇਬਾਜ਼ੀ ਵਾਲਾ ਕਾਂਡ ਜਿਹੜਾ ਵੀਕਐਂਡ ਤੇ ਸਾਹਮਣੇ ਆਇਆ ਸੀ ਗੁਰਪ੍ਰੀਤ ਜੀ, ਇਹਦੇ ਵਿੱਚ ਚਲੋ ਰੇਡ ਕੰਡਕਟ ਕੀਤੀ ਗਈ, ਇਨਕਮ ਟੈਕਸ, ਈਡੀ ਵਗੈਰਾ ਉਹ ਤੇ ਇਨਵੋਲਵ ਹੁੰਦੇ ਆ, ਪਰ ਰੌਲਾ ਉਸ ਵੇਲੇ ਪੈ ਗਿਆ ਜਦੋਂ ਇੱਕ ਅਖਬਾਰ ਨੇ ਇੱਕ ਤੇ ਦਾਅਵਾ ਕਰ ਦਿੱਤਾ ਕਿ ਭਾਈ ਇਸ ਸਾਰੇ ਰੈਕੇਟ ਦੇ ਵਿੱਚ ਕੁਝ ਬੰਦੇ, ਯਾਨੀ ਪੰਜਾਬ ਪੁਲਿਸ ਦੇ ਅਫਸਰ ਜਿਹੜੇ ਸੀ, ਉਹ ਚੰਗੀ ਮਲਾਈ ਖਾ ਰਹੇ ਸੀ, ਮਤਲਬ ਹਿੱਸਾ ਪੱਤੀ ਉਹਨਾਂ ਨੂੰ ਜਾਂਦਾ ਸੀਗਾ। ਦੋ ਕੋਠੀਆਂ ਦਾ ਜ਼ਿਕਰ ਆਇਆ 33 ਤੇ 44 ਸੈਕਟਰ ਦੇ ਵਿੱਚ।
ਹੂੰ।
ਉਹਨਾਂ ਕੋਠੀਆਂ ਦੇ ਵਿੱਚ ਭਾਈ ਪੂਰੀ ਰੰਗੀਨੀਅਤ ਰਹਿੰਦੀ ਸੀ, ਦੱਸਦੇ ਆ, ਅਯਾਸ਼ੀ ਮਤਲਬ ਕਿ ਕੀਤੀ ਜਾਂਦੀ ਸੀ, ਐਸੀ ਗੱਲ ਨਿਕਲੀ।
ਜੀ। ਜੀ।
ਪਰ ਹੁਣ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਬਿਲਕੁਲ ਚੁੱਪ ਹੀ ਹੋ ਗਏ, ਸ਼ੁਰ ਹੋ ਗਏ ਕਿ ਹੁਣ ਇਹਦੇ ਤੇ ਜਵਾਬ ਕੀ ਦਈਏ।
ਹੂੰ।
ਤੇ ਤੁਸੀਂ ਕਮਾਲ ਵੇਖੋ ਕਿ ਹੁਣ ਤੱਕ ਪੰਜਾਬ ਸਰਕਾਰ ਦਾ ਕੋਈ ਬਿਆਨ ਵੀ ਨਹੀਂ ਆਇਆ। ਜਾਂ ਤਾਂ ਹੁਣ ਦੈਨਿਕ ਭਾਸਕਰ ਨੇ ਦਾਅਵਾ ਕੀਤਾ ਸੀ ਕਿ 10 IPS ਇਹਦੇ ਵਿੱਚ ਸ਼ਾਮਲ ਨੇ, ਉਸ ਦਾਅਵੇ ਨੂੰ ਵੀ ਨਹੀਂ ਨਕਾਰਿਆ ਗਿਆ।
ਜੀ। ਜੀ।
ਇਹ ਵੀ ਨਹੀਂ ਕਿਹਾ ਗਿਆ ਕਿ ਹਾਂ ਭਾਈ ਅਸੀਂ ਮਹਿਕਮੇ ਦੇ ਵਿੱਚ ਅੰਦਰੂਨੀ ਤੌਰ ਤੇ ਜਾਂਚ ਪੜਤਾਲ ਕਰਵਾਵਾਂਗੇ, ਕਿਉਂਕਿ ਇਹ ਤੇ ਮਾਮਲਾ ਬੜਾ ਵੱਡਾ ਹੈ ਨਾ। ਜੇ ਮੰਨ ਲਓ 500 ਕਰੋੜ ਦੀ ਵੀ ਕੋਈ ਗੇਮ ਆ ਤੇ ਜੇ ਉਹਦੇ 'ਚ ਹੀ ਹਿੱਸਾ ਪੱਤੀ ਜਾਂਦਾ ਤੇ ਕਰੋੜਾਂ 'ਚ ਵੀ ਜਾਂਦਾ ਹੋਊਗਾ ਨਾ।
ਜੀ।
ਇਹ ਤੇ ਹੈ ਨਹੀਂਗਾ ਕਿ ਕੋਈ IPS ਜੇ 500 ਕਰੋੜ ਦੀ ਗੇਮ ਦੇ ਵਿੱਚ ਸ਼ਾਮਲ ਆ, 600-700 ਕਰੋੜ ਦੀ ਗੇਮ ਦੇ ਵਿੱਚ ਸ਼ਾਮਲ ਆ, ਤੇ ਉਹ ਕੋਈ 500-700 ਰੁਪਈਆ ਲੈਂਦਾ ਹੋਏਗਾ ਮਹੀਨੇ ਦਾ ਕਿ ਚਲੋ ਕੋਈ ਗੱਲ ਨਹੀਂ, ਇੰਨੇ ਨਾਲ ਮੈਂ ਇੰਟਰਨੈਟ ਦਾ ਪੈਕ ਹੀ ਪਵਾ ਲਿਆ ਕਰਾਂਗਾ ਮੋਬਾਈਲ ਦੇ ਵਿੱਚ, ਚੱਲਦਾ ਹੋ ਜੂ।
ਹੂੰ। ਜੀ। ਹੂੰ।
ਇੰਨੇ ਕੁ ਪੈਸੇ ਤੇ ਇਹਨਾਂ ਅਫਸਰਾਂ ਦੇ ਜਵਾਕ ਨਾ ਲੈਣ ਇੱਕ ਵੇਲੇ।
ਜੀ।
ਤਾਂ ਇਸ ਕਰਕੇ ਗੱਲ ਇਹ ਆ ਕਿ ਇਹ ਕਰੋੜਾਂ ਦੀ ਖੇਡ ਸੀ ਜਿਹੜੀ ਖੇਡੀ ਜਾ ਰਹੀ ਸੀ। ਹੁਣ ਪੰਜਾਬ ਸਰਕਾਰ ਬਾਰੇ ਕੀ ਕਹੀਏ, ਤੇ ਬੋਲਦੇ ਹੀ ਨਹੀਂ।
ਜੀ।
ਹੁਣ ਮਰ ਜਾਣੀ ਹੈ, ਬੁਲਾਇਆ ਵੀ ਨਹੀਂ ਬੋਲਦੀ। ਇਹ ਤੇ ਬੁਲਾਇਆ ਤੋਂ ਨਹੀਂ ਬੋਲਦੇ, ਚੁੱਪ ਹੀ ਕਰ ਜਾਂਦੇ ਨੇ। ਜਦੋਂ ਬੋਲਦੇ ਨੇ ਫਿਰ ਤੁਹਾਨੂੰ ਪਤਾ ਹੀ ਆ, ਉਹ ਦੂਜੇ ਪਾਸੇ ਕਦੇ ਅਹੁਦੇ ਤੇ ਨਿਸ਼ਾਨਾ ਕੱਸ ਦਿੱਤਾ, ਕਦੇ ਅਹੁਦੇ ਤੇ ਨਿਸ਼ਾਨਾ ਕੱਸ ਦਿੱਤਾ, ਐਵੇਂ ਹਵਾ ਹਵਾਈ ਗੱਲਾਂ, ਮਾਹੌਲ ਨੂੰ ਸਿਰਜਣ ਦਾ ਯਤਨ ਕੀਤਾ ਜਾਂਦਾ। ਪਰ ਇਹਨੂੰ ਥੋੜਾ ਜਿਹਾ ਹੋਰ ਆਪਾਂ ਖੋਲ ਕੇ ਦੇਖੀਏ ਨਾ, ਤੁਸੀਂ ਜਦ ਪਰਤਾਂ ਖੋਲ ਕੇ ਵੇਖੋਗੇ ਤੇ ਤੁਹਾਨੂੰ ਇੱਕ ਚੀਜ਼ ਨਜ਼ਰ ਆਏਗੀ ਕਿ ਪਿਊਸ਼ ਗੋਇਲ ਜਿਹੜੇ ਵਣਜ ਮੰਤਰੀ ਆ, ਉਹ ਇੰਨੀ ਦਿਨੀ UAE ਦੇ ਵਿੱਚ ਸੀਗੇ, ਦੁਬਈ 'ਚ।
ਜੀ।
ਦੁਬਈ ਤੇ ਕੌਮਾਂਤਰੀ ਦਬਾਅ ਵੀ ਬਣਦਾ ਹੈ ਨਾ ਕਿ ਭਾਈ ਇੱਕ ਨੰਬਰ ਦੇ ਬੰਦੇ ਤੇ ਆਉਂਦੇ ਆਉਂਦੇ ਦੋ ਨੰਬਰ ਦੇ ਬੰਦੇ ਵੀ ਪੈਸਾ ਲੈ ਕੇ ਤੇ ਇੱਥੇ ਦੁਬਈ 'ਚ ਬੈਠ ਰਹੇ ਆ।
ਜੀ। ਜੀ।
ਆਹ ਜਿਹੜਾ ਸੱਟੇ ਵਾਲਾ ਕਾਂਡ ਹੋਇਆ ਨਾ, ਦਰਅਸਲ ਤੁਹਾਨੂੰ ਪਤਾ ਉੱਥੇ ਹੀ ਮੈਚ ਚੱਲਦੇ ਪਏ ਨੇ ਏਸ਼ੀਆ ਕੱਪ, ਇਹ ਉੱਥੋਂ ਨਿਕਲਿਆ ਜੇ ਮਾਮਲਾ।
ਜੀ।
ਮੈਂ ਤੁਹਾਨੂੰ ਬਹੁਤੀ ਜ਼ਿਆਦਾ ਜਾਣਕਾਰੀ ਤੇ ਨਹੀਂ ਦੇਵਾਂਗਾ, ਕੁਝ ਕੌਨਫੀਡੈਂਸ਼ੀਅਲ ਗੱਲਾਂ ਹੁੰਦੀਆਂ ਨੇ, ਪਰ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ ਡਿਪਾਰਟਮੈਂਟਲ ਦੇ ਤੌਰ ਤੇ, ਜਿੰਨੇ ਕੁ ਸੋਰਸਸ ਆਪਣੇ ਕੋਲ ਹੁੰਦੇ ਆ ਹੱਥ ਹੇਠ, ਕਿਉਂਕਿ ਇਹ ਮਾਮਲੇ ਏਜੰਸੀਆਂ ਨਾਲ ਜੁੜੇ ਆ, ਬਹੁਤ ਤੁਹਾਨੂੰ ਸੋਚ ਸਮਝ ਕੇ ਜਾਣਕਾਰੀ ਹਾਸਲ ਕਰਨੀ ਪੈਂਦੀ ਹੈ ਤੇ ਉਹਨੂੰ ਡਿਲੀਵਰ ਵੀ ਬੜਾ ਸੋਚ ਸਮਝ ਕੇ ਕਰਨਾ ਪੈਂਦਾ। ਪਰ ਜੇ ਤੁਸੀਂ ਗੌਰ ਦੇ ਨਾਲ ਇਸ ਚੀਜ਼ ਨੂੰ ਸਮਝੋਗੇ, ਡਾਟਸ ਕਨੈਕਟ ਕਰੋਗੇ, ਤਾਂ ਇਹ ਸਭ ਕੁਝ ਦੁਬਈ ਤੋਂ ਹੀ ਚੱਲਿਆ, ਕਿਉਂਕਿ ਇਹਦੇ ਲਿੰਕ ਜੁੜਦੇ ਸਨ ਦੁਬਈ ਤੇ ਜਾਰਜੀਆ ਦੇ ਨਾਲ। ਤਾਂ ਇਸ ਵਾਸਤੇ ਇਹ ਕਹਾਣੀ ਉੱਥੋਂ ਜੇ ਹਿੱਲੀ ਆ ਕਿ ਭਾਈ ਆਹ ਕੰਮ ਹੁੰਦਾ, ਤੇ ਉਹਨਾਂ ਨੇ ਆਖਿਆ ਕਿ ਤੁਹਾਡੇ ਭਾਈ ਉੱਥੇ ਬੈਠੇ ਬੰਦੇ ਕਰੀ ਜਾਂਦੇ, ਅਸੀਂ ਕੀ ਕਰੀਏ, ਪੈਸਾ ਤੁਹਾਡਾ ਜੇ ਆਉਂਦਾ ਜਾਂਦਾ ਤੇ ਅਸੀਂ ਕੀ ਕਰੀਏ, ਬੰਦੇ ਤੇ ਤੁਹਾਡੇ ਕੰਮ ਕਰਦੇ ਆ ਨਾ।
ਜੀ।
ਤਾਂ ਉਸ ਤੋਂ ਬਾਅਦ ਫਿਰ ਅਚਾਨਕ ਇਹ ਟੀਮਾਂ ਜਿਹੜੀਆਂ ਚੁਕੰਨੀਆਂ ਹੁੰਦੀਆਂ ਇਨਫੋਰਮੇਸ਼ਨ ਤੇ ਤੁਹਾਨੂੰ ਪਤਾ ਹੀ ਆ, ਜਿਹੜਾ ਇਨਕਮ ਟੈਕਸ ਹੁੰਦਾ ਨਾ, ਮੈਂ ਗੁਰਪ੍ਰੀਤ ਜੀ ਇੱਕ ਮਿੰਟ ਲਊਂਗਾ ਤੁਹਾਡਾ, ਇਹਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੁੰਦਾ ਵਿੱਚ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਂ।
ਹੂੰ। ਜੀ। ਜੀ।
ਜਿਵੇਂ ਮਿਲਟਰੀ ਦੇ ਵਿੱਚ ਇੰਟੈਲੀਜੈਂਸ ਹੁੰਦੀ ਆ, ਪੁਲਿਸ ਦੇ ਵਿੱਚ ਇੰਟੈਲੀਜੈਂਸ ਹੁੰਦੀ ਆ, ਪੱਤਰਕਾਰਾਂ ਦੀ ਵੀ ਆਪਦੀ ਇੰਟੈਲੀਜੈਂਸ ਹੁੰਦੀ ਆ, ਤਾਂ ਇਨਕਮ ਟੈਕਸ ਦੀ ਵੀ ਆਪਣੀ ਇੰਟੈਲੀਜੈਂਸ ਹੁੰਦੀ ਆ।
ਜੀ।
ਤਾਂ ਇੰਟੈਲੀਜੈਂਸ ਕੋਲ ਘੱਟੋ ਘੱਟ ਇਨਪੁਟ ਤੇ ਹੁੰਦੀਆਂ ਹੀ ਆ। ਸੋ ਉਹਨਾਂ ਨੇ ਦੱਸਦੇ ਆ ਕਿ ਇਸੇ ਕਰਕੇ ਫਿਰ ਘੁੱਗੀ ਘੈਂ ਕਰਦੇ।
ਜੀ। ਹੂੰ। ਜੀ। ਸੋ ਜੇਕਰ ਅਗਲੀ ਗੱਲ ਕਰੀਏ ਤਾਂ ਉਧਰ ਕਿਸਾਨ ਆਗੂਆਂ ਤੇ ਲੇਡੀ ਡੀਐਸਪੀ ਦੇ ਵਿਚਾਲੇ ਜਿਹੜੀ ਖਿੱਚੋ ਧੂਈ ਹੋਈ ਹੈ, ਉਸ ਤੋਂ ਬਾਅਦ ਦੋਨੋਂ ਧਿਰਾਂ ਇੱਕ ਦੂਸਰੇ ਤੇ ਦੋਸ਼ ਲਾ ਰਹੀਆਂ ਨੇ, ਪਰ ਇਹ ਧਰਨਾ ਕਿਉਂ ਲੱਗਾ, ਪੁਲਿਸ ਦੇ ਨਾਲ ਇਹੋ ਜਿਹੀ ਕਨਫਰੰਟੇਸ਼ਨ ਕਿਉਂ ਹੋਣੀ ਪਈ ਹੋ ਗਈ?
ਗੁਰਪ੍ਰੀਤ ਜੀ, ਇਹ ਜਿਹੜਾ ਧਰਨਾ ਇਸ ਕਰਕੇ ਲੱਗਾ ਕਿਉਂਕਿ ਉਹ ਟਰਾਲੀ ਚੋਰੀ ਦਾ ਮਾਮਲਾ ਹੈ। ਵੇਖੋ, ਜਿੰਨਾ ਕੁ ਮੈਨੂੰ ਪਤਾ ਹੈ ਕਿ ਪੰਕਜ ਪੱਪੂ ਦੇ ਖਿਲਾਫ ਕਾਰਵਾਈ ਹੋ ਗਈ ਸੀ, ਤੁਹਾਨੂੰ ਯਾਦ ਹੋਣਾ ਹੈ, ਉਹ ਜੇਲ੍ਹ ਵੀ ਕੱਟ ਕੇ ਆਇਆ, ਉਹਨੂੰ ਜ਼ਮਾਨਤ ਮਿਲ ਗਈ ਆ।
ਜੀ।
ਹੁਣ ਜੇ ਮੰਨ ਲਓ ਜ਼ਮਾਨਤ ਮਿਲ ਗਈ ਆ, ਫਿਰ ਕਿਉਂਕਿ ਇਹ ਅਦਾਲਤੀ ਮਾਮਲਾ, ਜੇ ਮੋਟਾ ਮੋਟੀ ਆਪਾਂ ਲਾਈਏ, ਮੈਨੂੰ ਨਹੀਂ ਐਕਚੁਅਲ ਚ ਪਤਾ ਕਿ ਉੱਥੇ ਕੀ ਹੋਇਆ ਬਰੀਕੀ ਦੇ ਨਾਲ, ਪਰ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਜਿੰਨੀ ਕੁ ਮੇਰੀ ਜਾਣਕਾਰੀ ਆ ਕਿ ਪੰਕਜ ਪੱਪੂ ਨੂੰ ਫੜ ਲਿਆ ਸੀ, ਜ਼ਮਾਨਤ ਉਹਨੂੰ ਮਿਲ ਗਈ ਸੀ।
ਜੀ।
ਫਿਰ ਉਸ ਤੋਂ ਬਾਅਦ ਹੁਣ ਕਿਸਾਨ ਆਗੂ ਜੇ ਗ੍ਰਿਫਤਾਰੀ ਦੀ ਜ਼ਿੱਦ ਕਰ ਰਹੇ ਨੇ ਤਾਂ ਕਿਸਾਨ ਆਗੂਆਂ ਨੂੰ ਸਮਝਣਾ ਪਵੇਗਾ ਕਿ ਮੰਨ ਲਓ ਜੇ ਤੁਸੀਂ ਕੱਲ ਨੂੰ ਕੋਰਟ ਚੋਂ ਜ਼ਮਾਨਤ ਹਾਸਲ ਕਰਦੇ ਹੋ ਕਿਸੇ ਮੁਕੱਦਮੇ 'ਚ, ਤੇ ਕੋਈ ਤੁਹਾਡੇ ਉਲਟ ਜਾ ਕੇ ਧਰਨੇ ਤੇ ਬਹਿ ਜਾਵੇ ਕਿ ਇਹਨਾਂ ਦੀ ਜ਼ਮਾਨਤ ਕੈਂਸਲ ਕਰਕੇ ਇਹਨਾਂ ਨੂੰ ਅਰੈਸਟ ਕਰੋ, ਤੇ ਫਿਰ ਕੀ ਬਣੇਗਾ?
ਜੀ। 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 ਹੂੰ।
ਤੁਹਾਨੂੰ ਯਕੀਨ ਕਿਤੇ ਤੇ ਰੱਖਣਾ ਪਵੇਗਾ। ਪੰਕਜ ਪੱਪੂ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਮੈਂ ਤੇ ਉਹਦੇ ਤੇ ਕਾਫੀ ਤਿੱਖੀ ਆਲੋਚਨਾ ਕਰਦਾ ਹਾਂ।
ਹੂੰ।
ਜਿਸ ਤਰ੍ਹਾਂ ਟਰਾਲੀਆਂ ਦੇ ਪਾਰਟਸ ਵਗੈਰਾ ਮਿਲੇ ਨੇ, ਉਹ ਕੋਈ ਅੱਛਾ ਕੰਮ ਨਹੀਂ ਹੈ।
ਜੀ।
ਫਿਰ ਜਿਸ ਤਰ੍ਹਾਂ ਦੀ ਉਹ ਸਫਾਈ ਦੇ ਰਿਹਾ, ਬਿਲਕੁਲ ਵਾਹਿਯਾਤ ਕਿਸਮ ਦੀ ਇਹ ਸਫਾਈ ਸੀ ਉਹਦੀ। ਪਰ ਗੱਲ ਇਹ ਹੈ ਕਿ ਜੇ ਇਸ ਡਿਮਾਂਡ ਨੂੰ ਆਪਾਂ ਦੇਖੀਏ ਤਾਂ ਪੰਕਜ ਪੱਪੂ ਨੂੰ ਨਾਮਜ਼ਦ ਕੀਤਾ ਗਿਆ, ਉਹਨੂੰ ਜ਼ਮਾਨਤ ਮਿਲ ਗਈ, ਕਿਉਂਕਿ ਮਾਮਲਾ ਤੇ ਚੋਰੀ ਦਾ ਹੈ ਨਾ, ਚੋਰੀ ਦੇ ਮਾਮਲੇ 'ਚ ਜ਼ਮਾਨਤ ਮਿਲ ਜਾਂਦੀ ਹੈ, ਸੁਭਾਵਿਕ ਹੈ। ਹੁਣ ਉਹਦੀ ਘਰ ਦੀ ਦੇ ਖਿਲਾਫ ਵੀ ਜਿਹੜਾ ਉੱਥੋਂ ਦਾ ਵਿਧਾਇਕ ਹੈ ਦੇਵਮਾਨ, ਵੈਸੇ ਤੇ ਪਹਿਲਾਂ ਪੰਕਜ ਦੇ ਨਾਲ ਉਹ ਪੂਰਾ ਵਧੀਆ ਚੱਲਦਾ ਸੀ, ਅੱਜ ਕੱਲ ਉਹ ਵੀ ਉਲਟਿਆ, ਉਹਨੂੰ ਵੀ ਲਾਹੁਣ ਵਾਸਤੇ ਨਗਰ ਕੌਂਸਲ ਦੀ ਪ੍ਰਧਾਨਗੀ ਤੋਂ ਯਤਨ ਹੋ ਰਿਹਾ। ਫਿਰ ਇਹ ਨੌਬਤ ਨਹੀਂ ਸੀ ਆਉਣੀ ਚਾਹੀਦੀ। ਹੁਣ ਉੱਥੇ ਦੱਸਦੇ ਆ ਕਿ ਦੋਨਾਂ ਧਿਰਾਂ ਦਾ ਦੋਸ਼ ਆ। ਜਿਹੜੀ ਡੀਐਸਪੀ ਬੀਬੀ ਆ ਮਨਦੀਪ ਕੌਰ, ਧੀ ਆ ਚਲੋ ਆਪਣੀ, ਇਹ ਵੀ ਪੰਜਾਬ ਦੇ ਹਿੱਸੇ ਬਹੁਤ ਵੱਡਾ ਮਾਣ ਹੁੰਦਾ ਹੈ ਕਿ ਅੱਜ ਕੱਲ ਤੁਸੀਂ ਦੇਖਿਆ ਹੋਣਾ ਥਾਣਾ ਸੰਭਾਲ ਰਹੀਆਂ ਨੇ ਔਰਤਾਂ, ਇਹ ਸਬ ਡਿਵੀਜ਼ਨ ਸੰਭਾਲ ਰਹੀਆਂ ਨੇ, ਜ਼ਿਲ੍ਹੇ ਸੰਭਾਲ ਰਹੀਆਂ ਨੇ, ਇਹ ਅੱਛੀ ਗੱਲ ਹੈ।
ਜੀ।
ਤੇ ਇਹਨਾਂ ਕਿਹਾ ਕਿ ਅਸੀਂ ਇਜਾਜ਼ਤ ਦਿੱਤੀ ਸੀ ਕਿ ਭਾਈ ਚਲੋ ਤੁਸੀਂ ਰਸਤਾ ਨਾ ਬੰਦ ਕਰਿਓ ਤੇ ਧਰਨਾ ਲਾ ਲਓ।
ਉਹ ਕਹਿੰਦੇ ਰਸਤਾ ਇਹਨਾਂ ਨੇ ਬੰਦ ਕੀਤਾ ਤੇ ਮੁੜ ਕੇ ਇਹ ਬਦਤਮੀਜ਼ੀ ਤੇ ਉਤਰੇ ਨੇ।
ਜੀ ਜੀ
ਉਹਨੇ ਕੁੜੀ ਨੇ ਤੇ ਇੱਥੋਂ ਤੱਕ ਕਿਹਾ ਡੀਐਸਪੀ ਨੇ ਕਿ ਬਈ ਮੇਰਾ ਮਤਲਬ ਕਿ ਗਲਮਾ ਫੜਿਆ ਗਿਆ, ਇਸ ਤੋਂ ਇਲਾਵਾ ਜੂੜਾ ਪੁੱਟਿਆ ਗਿਆ, ਵਰਦੀ ਨੂੰ ਹੱਥ ਪਾਇਆ ਗਿਆ। ਇੱਕ ਵਿਜ਼ੂਅਲ ਹੋਰ ਆ, ਉਹਦੇ 'ਚ ਇੰਸਪੈਕਟਰ ਜਿਹੜਾ ਉਹ ਘਿਰਿਆ ਨਜ਼ਰ ਆਉਂਦਾ, ਉਹਨੂੰ ਵੀ ਉਹਦੀ ਬਾਂਹ ਮਰੋੜੀ ਜਾ ਰਹੀ ਹੈ, ਥੱਪੜ ਮਾਰੇ ਜਾ ਰਹੇ ਆ।
ਜੀ
ਇਹ ਗੱਲਾਂ ਤੇ ਹੁਣ ਔਨ ਰਿਕਾਰਡ ਆ, ਤੁਹਾਡੇ ਸਾਹਮਣੇ ਉਹ ਸਾਰੀਆਂ ਚੀਜ਼ਾਂ ਆ ਜਾਂਦੀਆਂ। ਤਾਂ ਦੂਜੇ ਪਾਸੇ ਕਿਸਾਨ ਜਿਹੜੇ ਆ ਉਹ ਕਹਿ ਰਹੇ ਆ ਕਿ ਅਸੀਂ ਤੇ ਸ਼ਾਂਤੀਪੂਰਵਕ ਧਰਨਾ ਦੇ ਰਹੇ ਸੀ, ਇਨਸਾਫ ਦੀ ਮੰਗ ਕਰ ਰਹੇ ਸੀ, ਲੇਕਿਨ ਡੀਐਸਪੀ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਗੱਡੀ ਉੱਤੇ ਚੜਾਉਣ ਦਾ ਯਤਨ ਕੀਤਾ, ਸਾਡੇ ਕੱਪੜੇ ਤੱਕ ਪਾੜ ਦਿੱਤੇ ਆ, ਸਾਡੀ ਜਦੋਂ ਤੱਕ ਗੱਲ ਨਹੀਂ ਸੁਣੀ ਜਾਂਦੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਗੱਡੀ ਤੁਹਾਡੀ ਨਹੀਂ ਨਿਕਲਣ ਦਿਆਂਗੇ। ਦੇਖੋ ਇਹ ਚੀਜ਼ ਜਿਹੜੀ ਹੈ ਨਾ ਉਹ ਗਲਤ ਆ।
ਜੀ
ਹੁਣ ਪਤਾ ਨਹੀਂ ਕਿਹੜੀ ਧਿਰ ਸਹੀ ਆ ਕਿਹੜੀ ਗਲਤ ਆ, ਪਰ ਇਹ ਗੱਲ ਗਲਤ ਆ ਕਿ ਤੁਸੀਂ ਕਿਸੇ ਅਫਸਰ ਤੇ ਹੱਥ ਚੁੱਕੋ ਜਾਂ ਨਜਾਇਜ਼ ਕੋਈ ਅਫਸਰ ਕਿਸੇ ਕਿਸਾਨ ਆਗੂ ਦੀ ਬੇਇੱਜ਼ਤੀ ਕਰੇ, ਦੋਨੇ ਹੀ ਚੀਜ਼ਾਂ ਗਲਤ ਨੇ। ਪਰ ਇੱਥੋਂ ਤੱਕ ਨਹੀਂ ਜਾਣਾ ਚਾਹੀਦਾ, ਮਾਮਲਾ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਕੁੜੀ ਆ, ਧੀ ਆ, ਜੇ ਉਹਦੇ ਨਾਲ ਕੋਈ ਬਦਤਮੀਜ਼ੀ ਹੋਈ ਉਹ ਵੀ ਚੰਗੀ ਗੱਲ ਨਹੀਂ, ਤੇ ਜੇ ਕਿਸੇ ਪੁਲਿਸ ਅਫਸਰ ਨੇ ਸ਼ਰਾਰਤ ਕੀਤੀ ਹੈ ਤੇ ਉਹ ਵੀ ਅੱਛੀ ਗੱਲ ਨਹੀਂ। ਪਰ ਜਿੰਨੇ ਕੁ ਵਿਜ਼ੂਅਲ ਦਿਖ ਰਹੇ ਆ, ਮੈਂ ਕੋਈ ਪੁਲਿਸ ਦਾ ਪੱਖ ਨਹੀਂ ਪੂਰ ਰਿਹਾ, ਜੇ ਤੁਸੀਂ ਗੌਰ ਨਾਲ ਵੀਡੀਓਜ਼ ਵਗੈਰਾ ਦੇਖੋਗੇ, ਹਾਲਾਂਕਿ ਅਦਰ ਸਾਈਡ ਦੀ ਕੋਈ ਵੀਡੀਓ ਕੱਲ੍ਹ ਨੂੰ ਨਿਕਲ ਆਵੇ ਤਾਂ ਉਹ ਕਹਿ ਨਹੀਂ ਸਕਦੇ, ਪਰ ਜਿੰਨੇ ਕੁ ਵਿਜ਼ੂਅਲ ਅੱਜ ਦੀ ਵੀਡੀਓ ਦੇ ਵਿੱਚੋਂ ਨਜ਼ਰ ਆ ਰਹੇ ਆ ਕਿ ਮਾਮਲਾ ਇਦਾਂ ਤਾਂ ਲੱਗਦਾ ਹੈ ਕਿ ਗੜਬੜ ਜਿਹੜੀ ਆ ਉਹ ਰਾਹ ਰੋਕਣ ਤੋਂ ਹੀ ਹੋਈ ਆ ਤੇ ਉਸ ਤੋਂ ਬਾਅਦ ਹੱਥੋਂ ਪਾਈ ਤੱਕ ਗਿਆ।
ਜੀ
ਮੰਦਭਾਗਾ ਗੁਰਪ੍ਰੀਤ ਜੀ, ਠੀਕ ਆ, ਕਿਸਾਨਾਂ ਦਾ ਕੰਮ ਹੈ ਸੰਘਰਸ਼ ਕਰਨਾ, ਧਰਨੇ ਇਤਿਆਦਿਕ ਦੇਣਾ, ਪਰ ਇਹ ਇੱਥੋਂ ਤੱਕ ਨੌਬਤ ਨਹੀਂ ਆਉਣੀ ਚਾਹੀਦੀ। ਕਈ ਵਾਰ ਫਿਰ ਟਕਰਾਅ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤਾਂ ਕਿਸਾਨ ਆਗੂ ਜਿਹੜੇ ਆ ਮੁੱਖ ਤੌਰ ਤੇ ਜਿਹੜੇ ਧਰਨਿਆਂ ਨੂੰ ਲੀਡ ਕਰ ਰਹੇ ਹੁੰਦੇ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਬਹੁਤ ਸ਼ਾਇਸਤਗੀ ਦੇ ਨਾਲ, ਬਹੁਤ ਢੰਗ ਦੇ ਨਾਲ ਇਹ ਚੀਜ਼ਾਂ ਰੱਖਣ ਤਾਂ ਕਿ ਹਿੰਸਾ ਦੇ ਵਿੱਚ ਜਾਂ ਟਕਰਾਅ ਦੇ ਵਿੱਚ ਧਰਨਾ ਜਿਹੜਾ ਤਬਦੀਲ ਨਾ ਹੋਵੇ।
ਜੀ। ਸੋ ਅਗਲੀ ਖਬਰ ਦੇ ਵੱਲ ਜੇਕਰ ਚੱਲੀਏ, ਉਧਰ ਵਿਧਾਇਕ ਰਮਨ ਅਰੋੜਾ ਨੂੰ ਜ਼ਮਾਨਤ ਮਿਲ ਗਈ ਹੈ ਜੀ। ਪਿਛਲੀ ਵਾਰ ਜ਼ਮਾਨਤ ਮਿਲੀ ਸੀ ਪਰ ਦੁਬਾਰਾ ਫੇਰ ਜਾਣਾ ਪੈ ਗਿਆ ਸੀ।
ਹਾਂ, ਉਹ ਇੱਕ ਕਹਾਵਤ ਹੈ ਨਾ, ਅਮਾਨਤ ਮੇ ਖਿਆਨਤ, ਇਹ ਜ਼ਮਾਨਤ ਮੇ ਖਿਆਨਤ ਪਾ ਦਿੰਦੇ ਨੇ। ਇਹ ਜਦੋਂ ਇੱਕ ਕੇਸ ਚੋਂ ਕੋਈ ਲੈਂਦਾ ਹੈ ਜ਼ਮਾਨਤ ਤੇ ਨਾਲ ਦੀ ਨਾਲ ਦੂਜਾ ਕੇਸ ਜਿਹੜਾ ਉਹ ਧਰ ਦਿੰਦੇ ਨੇ ਉਹਦੇ ਉੱਤੇ।
ਜੀ।
ਤਾਂ ਗੱਲ ਇਹ ਹੈ ਕਿ ਹੁਣ ਰਮਨ ਅਰੋੜਾ ਤੇ ਦੇਖੋ, ਜੇ ਐਤਕੀ ਕੇਸ ਕੋਈ ਹੋਰ ਦਰਜ ਹੋਇਆ ਵੱਖਰੇ ਤੌਰ ਤੇ, ਤਾਂ ਤੁਸੀਂ ਦੇਖਣਾ ਇਹ ਮਾਮਲਾ ਜਿਹੜਾ ਹੈ ਉਹ ਡੈਫੀਨੇਟਲੀ ਹਾਈ ਕੋਰਟ ਚਲਾ ਜਾਏਗਾ ਕਿ ਇਹ ਜਾਣਬੁੱਝ ਕੇ ਕਿਸੇ ਬੰਦੇ ਨੂੰ ਜ਼ਮਾਨਤ ਦਾ ਲਾਭ ਜਿਹੜਾ ਨਾ ਮਿਲੇ, ਉਹ ਸਾਜ਼ਿਸ਼ ਰਚ ਰਹੇ ਨੇ।
ਹੂੰ ਹੂੰ
ਤਾਂ ਉਹ ਤੋਂ ਬਾਅਦ ਇਹਨਾਂ ਦਾ ਫਿਰ ਸਿਲਸਿਲਾ ਰੁਕ ਜਾਏਗਾ।
ਹੂੰ
ਖੈਰ, ਜਦੋਂ ਤੱਕ ਆਪਾਂ ਇਹ ਗੱਲਬਾਤ ਕਰ ਰਹੇ ਹਾਂ ਉਦੋਂ ਤੱਕ ਤੇ ਮੇਰੇ ਖਿਆਲ ਦੇ ਨਾਲ ਕੋਈ ਹੋਰ ਕੇਸ ਦਾ ਮਾਮਲਾ ਨਹੀਂ ਆਇਆ।
ਜੀ
ਤੁਹਾਨੂੰ ਯਾਦ ਹੋਣਾ 105 ਦਿਨਾਂ ਬਾਅਦ ਜ਼ਮਾਨਤ ਮਿਲੀ ਸੀਗੀ ਰਮਨ ਅਰੋੜਾ ਨੂੰ, ਤੇ ਫਿਰ ਨਾਲ ਦੀ ਨਾਲ ਇਹਨਾਂ ਨੇ ਦੂਜਾ ਕੇਸ ਦਰਜ ਕਰ ਲਿਆ। ਕੇਸ ਵੀ ਕਾਹਦਾ ਦਰਜ ਕੀਤਾ ਕਿ ਇੱਕ ਠੇਕੇਦਾਰ ਦੇ ਬਿਆਨ ਤੇ ਕੇਸ ਦਰਜ ਕਰ ਲਿਆ ਕਿ ਮੈਥੋਂ ਇਹਨੇ 25-30 ਹਜ਼ਾਰ ਰੁਪਈਆ ਜਿਹੜਾ ਉਹ ਲਿਆ ਜ਼ਬਰਦਸਤੀ। ਹੁਣ ਇਹ ਵੀ ਕਮਾਲ ਦੀ ਗੱਲ ਹੈ ਕਿ ਸਾਈਕਲਾਂ ਦਾ, ਮੋਟਰਸਾਈਕਲਾਂ ਦਾ ਕੋਈ ਸਟੈਂਡ ਦਾ ਠੇਕੇਦਾਰ ਇੰਨੀ ਦੇਰ ਬਾਅਦ ਉਹਨੂੰ ਚੇਤਾ ਆਇਆ ਕਿ ਮੇਰੇ ਤੋਂ ਇਹਨੇ ਰੰਗਦਾਰੀ ਲਈ ਆ।
ਜੀ।
ਹੁਣ ਸ਼ਿਕਾਇਤਾਂ ਤੇ ਕੁਝ ਹੋਰ ਹੈਗੀਆਂ ਨੇ, ਪਰ ਮੇਰੇ ਖਿਆਲ ਦੇ ਨਾਲ ਰਮਨ ਅਰੋੜਾ ਤੇ ਹੋਰ ਜੇ ਮੁਕੱਦਮਾ ਦਰਜ ਹੋਇਆ ਤਾਂ ਇਹ ਕਾਨੂੰਨੀ ਲੜਾਈ ਦਾ ਇੱਕ ਵੱਖਰਾ ਹਿੱਸਾ ਬਣ ਜਾਏਗਾ, ਮੈਨੂੰ ਤੇ ਇਹੋ ਲੱਗਦਾ। ਬਾਕੀ ਰਮਨ ਅਰੋੜਾ ਦੇ ਵਕੀਲ ਦਰਸ਼ਨ ਸਿੰਘ ਦਿਆਲ ਨੇ ਦੱਸਿਆ ਸੀ ਅੱਜ ਕਿ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਹੋ ਗਈ ਆ ਤੇ ਅੱਜ ਹੀ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ, ਮਤਲਬ ਅੱਜ ਹੀ ਬੇਲ ਬੌਂਡ ਜਿਹੜਾ ਉਹ ਭਰ ਲਿਆ ਜਾਏਗਾ। ਹੁਣ ਦੇਖਣ ਵਾਲਾ ਹੋਏਗਾ ਮਾਮਲਾ ਕਿ ਕੀ ਇਹ ਟਰਾਇਲ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਰਹਿੰਦਿਆਂ ਰਹਿੰਦਿਆਂ ਪੂਰਾ ਹੋਊਗਾ, ਕੋਈ ਗੱਲ ਤਣ ਪੱਤਨ ਲੱਗੂਗੀ। ਨਹੀਂ ਤਾਂ ਆਪਾਂ ਬਹੁਤ ਸਾਰੇ ਵੇਖੇ ਆ ਮਾਮਲੇ ਕਿ ਜਿਨ੍ਹਾਂ ਦੇ ਵਿੱਚ ਟਰਾਇਲ ਜਿਹੜਾ ਹੈ ਨਾ ਪੂਰਾ ਨਹੀਂ ਹੁੰਦਾ। ਤੁਸੀਂ ਸਿੰਗਲਾ ਵਾਲਾ ਮਾਮਲਾ ਤਾਂ ਦੇਖੋ, ਉਹ ਤਾਂ ਕਲੀਨ ਚਿੱਟ ਤੇ ਉਹ ਫੋਰੈਂਸਿਕ ਜਾਂਚ ਪੜਤਾਲ ਦਾ ਕਿੰਨਾ ਰੌਲਾ ਪੈ ਗਿਆ ਬਾਅਦ ਦੇ ਵਿੱਚ, ਬਹੁਤ ਰੌਲਾ ਪਿਆ ਹੋਇਆ।
ਜੀ।
ਇਸ ਕਰਕੇ ਇਹ ਵੇਖਣਾ ਹੋਏਗਾ, ਇਹ ਦਾਰੋਮਦਾਰ ਹੁਣ ਸਰਕਾਰ ਦਾ ਹੈ ਕਿ ਭਾਈ ਰਮਨ ਅਰੋੜਾ ਜਿਹੜਾ ਹੈ ਉਹ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਾਸਤੇ ਸਿਰਦਰਦੀ ਤੇ ਨਹੀਂ ਬਣੇਗਾ, ਕਿਉਂਕਿ ਹੁਣ ਜ਼ਮਾਨਤ ਮਿਲ ਗਈ। ਕੁਝ ਗੱਲਾਂ ਆਪਾਂ ਨੂੰ ਮਤਲਬ ਕਿ ਇਸ ਤਰ੍ਹਾਂ ਵੀ ਸੁਣਾਈ ਦਿੰਦੀਆਂ ਨੇ ਨਾ ਕਿ ਦਰਅਸਲ ਰਮਨ ਅਰੋੜਾ ਮਾਨ ਸਾਹਿਬ ਦੇ ਪਰਿਵਾਰ ਦੇ ਬਹੁਤ ਨਜ਼ਦੀਕ ਸੀ।
ਜੀ।
ਕੁਝ ਗੱਲਾਂ ਹੋਰ ਵੀ ਨੇ, ਕਿਉਂਕਿ ਉਹਨਾਂ ਦੇ ਆਪਣੇ ਕੋਲ ਕੋਈ ਸਬੂਤ ਇਤਿਆਦਿਕ ਨਹੀਂ, ਮੈਂ ਉਧਰ ਨਹੀਂ ਜਾਵਾਂਗਾ, ਪਰ ਨਜ਼ਦੀਕੀਆਂ ਦਾ ਦਾਅਵਾ ਕੀਤਾ ਜਾਂਦਾ ਹੈ। ਤਾਂ ਇਹ ਦੱਸਿਆ ਜਾਂਦਾ ਕਿ ਦਿੱਲੀ ਵਾਲਿਆਂ ਨੇ ਇਹਨੂੰ ਚੋਪੜਿਆ। ਤਾਂ ਕੀ ਰਮਨ ਅਰੋੜਾ ਇੱਕ ਵਕਤ ਰਹਿੰਦਿਆਂ ਕੋਈ ਬਗਾਵਤ ਦਾ ਬਿਗਲ ਵਜਾ ਸਕਦਾ ਹੈ ਜਾਂ ਕੋਈ ਖੁਲਾਸਾ ਕਰ ਸਕਦਾ ਹੈ? ਹਾਲਾਂਕਿ ਕਈ ਕੰਡੀਸ਼ਨਸ ਹੁੰਦੀਆਂ ਨੇ ਜ਼ਮਾਨਤ ਦੇ ਦੌਰਾਨ, ਪਰ ਕੁਝ ਖੁੱਲ੍ਹਾਂ ਵੀ ਹੁੰਦੀਆਂ।
ਜੀ।
ਦੇਖਣਾ ਹੋਏਗਾ, ਇਹ ਇੰਟਰਸਟਿੰਗ ਕਹਾਣੀ ਰਹੇਗੀ।
ਹੂੰ। ਜੀ। ਸੋ ਵੇਖਾਂਗੇ ਬਣਦਾ ਕੀ ਹੈ। ਅਗਲੀ ਖਬਰ ਦੇ ਵੱਲ ਜੇਕਰ ਚੱਲੀਏ ਤਾਂ ਉਧਰ ਸਿਹਤ ਯੋਜਨਾ 2 ਜ਼ਿਲ੍ਹਿਆਂ ਵਿੱਚ ਹੋਈ ਚਾਲੂ ਜੀ।
ਹਾਂਜੀ, ਦੇਖੋ ਅੱਜ ਨਾ ਇੱਕ ਅਖਬਾਰ ਦੇ ਵਿੱਚ ਵਰਸ਼ਨ ਲੱਗਾ ਸੀਗਾ ਡਾਕਟਰ ਬਲਬੀਰ ਹੋਰਾਂ ਦਾ। ਡਾਕਟਰ ਬਲਬੀਰ ਤੁਹਾਨੂੰ ਪਤਾ ਹੀ ਆ, ਸਿਹਤ ਮੰਤਰੀ ਨੇ।
ਜੀ।
ਇਹਨਾਂ ਨੇ ਅੱਜ ਇਹ ਕਿਹਾ ਸੀਗਾ ਕਿ ਅਸੀਂ ਦਸੰਬਰ ਤੱਕ ਲਾਗੂ ਕਰਾਂਗੇ, ਵੀ ਮਤਲਬ ਕਿ ਹੜ੍ਹ ਆਉਣ ਕਾਰਨ ਅਸੀਂ ਲੋਕਾਂ ਦੇ ਮੁੜ ਵਸੇਵੇ 'ਚ ਰੁੱਝੇ ਹੋਏ ਹਾਂ, ਇਸ ਲਈ 10 ਲੱਖ ਵਾਲੀ ਜਿਹੜੀ ਬੀਮਾ ਸਕੀਮ ਆ ਉਹਦੇ 'ਚ ਦੇਰੀ ਹੋ ਰਹੀ ਆ ਤੇ ਦਸੰਬਰ ਤੱਕ ਕਹਿੰਦੇ ਕਿ ਸਕੀਮ ਦੇਣ ਦੀ ਪੂਰੀ ਕੋਸ਼ਿਸ਼ ਹੋਏਗੀ। ਅੱਛਾ, ਸਕੀਮ ਦਾ ਪ੍ਰਚਾਰ ਬੜਾ ਰੱਜ ਕੇ ਹੋਇਆ, ਤੁਹਾਨੂੰ ਪਤਾ ਪ੍ਰਚਾਰ ਤੰਤਰ ਤੇ ਇਹਨਾਂ ਦਾ ਬਹੁਤ ਮਜ਼ਬੂਤ ਹੈ। ਪ੍ਰਚਾਰ ਤੰਤਰ ਦੇ ਮਾਮਲੇ ਦੇ ਵਿੱਚ ਤੇ ਇਹਨਾਂ ਨੂੰ ਕੋਈ ਟੱਕਰ ਹੀ ਨਹੀਂ ਦੇ ਸਕਦਾ। ਬਹੁਤ ਪ੍ਰਚਾਰ ਹੋਇਆ ਇਸ ਸਕੀਮ ਦਾ ਵੀ, ਤੁਹਾਨੂੰ ਯਾਦ ਹੋਣਾ।
ਹੂੰ। ਜੀ।
ਤਾਂ 2 ਅਕਤੂਬਰ ਇਹਨਾਂ ਨੇ ਡੇਟ ਅਨਾਉਂਸ ਕੀਤੀ ਸੀ ਕਿ ਅਸੀਂ ਇਸ ਤਰੀਕ ਨੂੰ ਭਾਈ ਇਹ ਸਕੀਮ ਜਿਹੜੀ ਆ ਲਾਂਚ ਕਰ ਦਿਆਂਗੇ। ਅੱਜ ਜਿਵੇਂ ਇਹ ਖਬਰ ਆਈ ਕਿ ਭਾਈ ਇੱਥੇ ਤੇ ਕੰਮ ਜਿਹੜਾ ਹੈ ਉਹ ਇਹ ਆ ਕਿ ਸੇਰ ਚੋਂ ਹਾਲੇ ਤੇ ਪੂਣੀ ਵੀ ਨਹੀਂ ਕੱਤੀ ਗਈ, ਤਾਂ ਫੇਰ ਕੀ ਹੁੰਦਾ ਕਿ ਬਾਅਦ ਦੁਪਹਿਰ ਇਹ ਜਦੋਂ ਖਬਰ ਸੋਸ਼ਲ ਮੀਡੀਆ ਤੇ ਚੱਲ ਗਈ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਦਿੱਤੇ। ਉਸ ਤੋਂ ਬਾਅਦ ਫਿਰ ਇਹ ਤੁਹਾਡੇ ਮੂੰਹੋਂ ਮੈਂ ਸੁਣ ਰਿਹਾ ਹਾਂ, ਬਾਅਦ ਦੁਪਹਿਰ ਇਹ ਖਬਰ ਆਈ ਜੋ ਕਿ ਭਾਈ 2 ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਉਹ ਸਕੀਮ ਜਿਹੜੀ ਆ ਲਾਂਚ ਕਰ ਦਿੱਤੀ ਆ। ਹੁਣ 2 ਜ਼ਿਲ੍ਹਿਆਂ ਦੇ ਵਿੱਚ ਲਾਂਚ ਕਰਨ ਦਾ ਮਤਲਬ ਕੀ ਹੈ? ਕੀ ਇਹ ਪਾਇਲਟ ਪ੍ਰੋਜੈਕਟ ਆ? ਪਾਇਲਟ ਪ੍ਰੋਜੈਕਟ ਤਾਂ ਇਦਾਂ ਦੀਆਂ ਚੀਜ਼ਾਂ 'ਚ ਹੁੰਦੇ ਹੀ ਨਹੀਂ ਹੈ, ਪਰ ਇਹਨਾਂ ਨੇ 2 ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਅੱਜ ਖੋਲ੍ਹ ਦਿੱਤੀ ਆ।
ਜੀ
ਕਾਰਡ ਦੇ ਲਈ 3 ਡਾਕੂਮੈਂਟ ਜਿਹੜੇ ਆ ਉਹ ਦੱਸਿਆ ਗਿਆ ਕਿ ਜ਼ਰੂਰੀ ਹੈ। ਪਰ ਸਭ ਤੋਂ ਵੱਡੀ ਗੱਲ ਜਨਾਬ ਇਹੀ ਹੈ ਕਿ ਕੀ ਪੂਰੇ ਪੰਜਾਬ ਦੇ ਵਿੱਚ ਇਹ ਲਾਗੂ ਹੋਏਗੀ? ਤੇ ਜੇ ਲਾਗੂ ਇਹ 2 ਅਕਤੂਬਰ ਤੱਕ ਹੋ ਜਾਏਗੀ ਤਾਂ ਫਿਰ ਕੰਟਰਾਡਿਕਸ਼ਨ ਕਿਉਂ ਹੈ? ਕੰਟਰਾਡਿਕਸ਼ਨ ਕਿਉਂ ਹੈ? ਇਹ ਬੜਾ ਇੱਕ ਵੱਡਾ ਸਵਾਲ ਹੈ ਕਿ ਤੁਹਾਡਾ ਸਿਹਤ ਮੰਤਰੀ ਕਹਿ ਰਿਹਾ ਕਿ ਦਸੰਬਰ ਤੱਕ ਲਾਗੂ ਕਰਾਂਗੇ, ਤੁਸੀਂ ਅੱਜ ਹੀ ਚੱਕ ਦਿੱਤਾ ਕੰਮ ਜੀ। ਇਹ ਤੇ ਬੜੀ ਮਤਲਬ ਕਿ ਕਹਿ ਸਕਦੇ ਆਪਾਂ। ਔਰ ਅੱਛਾ, ਸਭ ਤੋਂ ਵੱਡੀ ਗੱਲ ਇਹ ਆ ਕਿ ਇੱਕ ਜ਼ਿਲ੍ਹਾ ਇਹਨਾਂ ਨੇ ਮਾਝੇ ਦਾ ਚੁਣਿਆ ਤਰਨਤਾਰਨ, ਇੱਕ ਮਾਲਵੇ ਦਾ ਬਰਨਾਲਾ।
ਜੀ
ਕੀ ਤਰਨਤਾਰਨ ਚ ਚੋਣ ਕਰਕੇ ਇਹਨਾਂ ਨੂੰ ਮਜਬੂਰੀ ਚ ਅਜਿਹਾ ਕਰਨਾ ਪੈ ਰਿਹਾ? ਇਹ ਵੀ ਇੱਕ ਬੜਾ ਵੱਡਾ ਸਵਾਲ ਰਹੇਗਾ, ਵੈਲਿਡ ਸਵਾਲ ਹੈ ਇਹ, ਕੋਈ ਆਪਾਂ ਕਹਿ ਸਕਦੇ ਹਾਂ ਕੋਈ ਬਿਨਾਂ ਸਿਰ ਪੈਰ ਤੋਂ ਸਵਾਲ ਨਹੀਂ ਹੈ ਕਿ ਕਾਹਲੀ ਦੇ ਵਿੱਚ ਘੱਟੋ ਘੱਟ 2 ਜ਼ਿਲ੍ਹੇ ਇਹਨਾਂ ਨੂੰ, ਕਿਉਂਕਿ ਇਕੱਲਾ ਤਰਨਤਾਰਨ ਲੈਂਦੇ ਤਾਂ ਫਿਰ ਤੇ ਤੁਹਾਨੂੰ ਪਤਾ ਹੀ ਆ ਸਿੱਧਾ ਜਾਣਾ ਸੀ, ਤਾਂ ਇੱਕ ਬਰਨਾਲਾ ਲੈ ਲਿਆ ਨਾਲ, ਇੱਕ ਮਾਲਵੇ ਤੋਂ ਇੱਕ ਮਾਝੇ ਤੋਂ।
ਜੀ ਹੂੰ ਜੀ
ਕੀ ਇਹ ਢੱਕਣ ਦਾ ਯਤਨ ਕੀਤਾ ਜਾ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਇਸ ਕਮਜ਼ੋਰੀ ਨੂੰ ਢੱਕ ਲਿਆ ਜਾਵੇ?
ਜੀ। ਸੋ ਇਹਦੇ ਵਿੱਚ ਕਈ ਐਂਗਲ ਹੋ ਸਕਦੇ ਨੇ। ਅੱਗੇ ਜੇਕਰ ਚੱਲੀਏ ਉਧਰ ਅਮਿਤ ਸ਼ਾਹ ਵੱਲੋਂ ਅੰਦੋਲਨਾਂ ਦੇ ਅਧਿਐਨ ਦੇ ਸਿੱਟੇ ਸਾਹਮਣੇ ਆ ਗਏ ਨੇ ਵੀ ਅੰਦੋਲਨਾਂ ਦੀ ਜਾਂਚ ਕਰਾਉਣੀ ਹੈ ਕਹਿੰਦੇ ਸੀ।
ਹਾਂਜੀ, ਦੇਖੋ ਜਿਹੜਾ ਇਹ ਮਾਮਲਾ ਸੀਗਾ ਇਹਦੇ ਤੇ ਆਪਾਂ ਚਰਚਾ ਵੀ ਕੀਤੀ ਹੋਈ ਆ। ਤਾਂ ਅਧਿਐਨ ਜਿਹੜੇ ਇਹਨਾਂ ਨੇ ਕਰਵਾਏ ਨੇ, ਅਸਲ ਦੇ ਵਿੱਚ ਉਹਦਾ ਮੁੱਖ ਮਕਸਦ ਜਿਹੜਾ ਇਹ ਮਾਸ ਐਜੀਟੇਸ਼ਨ ਜਿਹੜੇ ਹੁਣ ਤੱਕ ਦੇ ਹੋਏ ਆ, ਖਾਸ ਤੌਰ ਤੇ 4-5 ਤੇ ਆਪਾਂ 74 ਤੋਂ ਲੈ ਕੇ ਹੁਣ ਤੱਕ ਦੇਖੀਏ ਤਾਂ ਵੱਡੇ ਹੈਗੇ ਨੇ। ਤਾਂ ਉਹਦੇ 'ਚ ਕੀ ਆ ਕਿ ਇਹਨਾਂ ਨੇ ਮਤਲਬ ਕਿ ਭੀੜ ਨੂੰ ਕਿੱਦਾਂ ਤਿੱਤਰ ਵਿੱਤਰ ਕਰਨਾ, ਕਿੱਦਾਂ ਵੀ ਸ਼ੇਪ 'ਚ ਅੱਗੇ ਵਧਣਾ, ਉਹ ਸਾਰੀ ਸਟ੍ਰੈਟਜੀ ਜਿਹੜੀ ਆ ਨਾ ਉਹ ਬਣਾਉਣ ਦਾ ਤਹੱਈਆ ਤਰੱਦਦ ਕੀਤਾ ਹੈ।
ਜੀ
ਮਤਲਬ ਕਿ ਭਾਈ ਜਿਹੜੇ ਐਜੀਟੇਸ਼ਨ ਹੋਏ ਨੇ ਹੁਣ ਤੱਕ ਉਹ ਦੇਖਿਆ ਜਾਵੇ, ਉਹਨਾਂ ਨੂੰ ਬਾਰੀਕੀ ਦੇ ਨਾਲ ਜਾਂਚਿਆ ਜਾਵੇ।
ਜੀ
ਤਾਂ ਖਾਸ ਤੌਰ ਤੇ ਇੱਕ ਤਾਂ ਇਹਨਾਂ ਨੇ ਮੁਸਲਮ ਏਰੀਆ ਜਿਹੜੇ ਹੈਗੇ ਆ, ਜਿੱਥੇ 22 ਤੋਂ 40% ਮੁਸਲਮ ਵਸੋਂ ਹੈ, ਕਿ ਉੱਥੇ ਜ਼ਿਆਦਾ ਵਾਰ-ਵਾਰ ਹਿੰਸਾ ਭੜਕਦੀ ਆ। ਉਹਦੇ ਵਿੱਚ ਜਿਵੇਂ ਇਹਨਾਂ ਨੇ ਇੱਕ ਨੁਕਤਾ ਦੇਖਿਆ ਕਿ ਮਸਜਿਦ ਦੇ ਸਾਹਮਣੇ ਜਾ ਕੇ ਤੇਜ਼ ਆਵਾਜ਼ ਦੇ ਵਿੱਚ ਸੰਗੀਤ ਵਜਾਇਆ ਜਾਂਦਾ, ਉਹ ਵੀ ਇੱਕ ਕਾਰਨ ਹੈ।
ਜੀ
ਤੋ ਇਸ ਕਰਕੇ ਮਤਲਬ ਕਿ ਅਧਿਐਨ ਕੀਤਾ ਜਾ ਰਿਹਾ ਔਰ ਇਹਦੇ 'ਚ ਜੋ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜਿਹੜਾ Bureau of Police Research and Development ਨੇ ਤਿਆਰ ਕੀਤਾ, ਤਾਂ ਉਹ ਇਹੀ ਆ ਕਿ ਅਸਲ ਦੇ ਵਿੱਚ ਭੀੜ ਨੂੰ ਵੰਡਣਾ ਕਿਵੇਂ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੁਲਿਸ ਦੀ ਜਿਹੜੀ ਨਫਰੀ ਆ ਵੀ ਸ਼ੇਪ 'ਚ ਅੱਗੇ ਵਧੇ ਤੇ ਉਹ ਪਾੜਦੀ ਜਾਵੇ ਲੋਕਾਂ ਨੂੰ, ਮਤਲਬ ਕਿ ਦੋ ਹਿੱਸਿਆਂ 'ਚ ਵੰਡੀ ਜਾਵੇ ਭੀੜ। ਭੀੜ ਨੂੰ ਫਿਰ ਰੋਕਣਾ ਕਿਸ ਤਰ੍ਹਾਂ ਹੈ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਭੀੜ ਨੂੰ ਘੇਰਨਾ ਕਿੱਦਾਂ ਹੈ। ਤਾਂ ਮਤਲਬ ਕਿ ਲੋਕਤੰਤਰ ਦੇ ਵਿੱਚ ਇਹ ਬਿਆਨ ਵੀ ਇਹਨਾਂ ਦਾ ਅਮਿਤ ਸ਼ਾਹ ਦਾ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਵਾਂ ਕਿ ਲੋਕਤੰਤਰ ਦੇ ਵਿੱਚ ਭੀੜ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਵੀ ਹੈ ਤੇ ਚੁਣੌਤੀ ਵੀ ਹੈ। ਤਾਂ ਇਹ ਸਾਫ਼ ਹੋ ਗਿਆ ਕਿ ਇਹਨਾਂ ਨੇ ਇਹ ਜਿਹੜਾ ਵਰਕਆਊਟ ਕੀਤਾ ਹੈ ਚੀਜ਼ਾਂ ਤੇ, ਉਹ ਇਸੇ ਕਰਕੇ ਆ ਕਿ ਕੱਲ ਨੂੰ ਨੇਪਾਲ ਦੀ ਤਰਜ਼ ਤੇ, ਬੰਗਲਾਦੇਸ਼ ਦੀ ਤਰਜ਼ ਤੇ ਬਹੁਤ ਵੱਡੀ ਭੀੜ ਸਾਡੇ ਮੁਲਕ ਦੇ ਵਿੱਚ ਸਾਡੇ ਖਿਲਾਫ ਸੜਕ ਤੇ ਨਾ ਉਤਰੇ। ਕਾਰਨ ਇਹੋ ਹੀ ਨਜ਼ਰ ਆ ਰਿਹਾ।
ਜੀ, ਸੋ ਪਹਿਲਾਂ ਹੀ ਇਹ ਪ੍ਰੀਵੈਂਟਿਵ ਹੋ ਰਹੇ ਨੇ, ਆਪਣੇ ਇੰਤਜ਼ਾਮ ਕਰ ਰਹੇ ਨੇ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਸਮਝ ਜਾਂਦੀਆਂ ਨੇ ਦੂਜੇ ਦੇਸ਼ਾਂ ਵੱਲ ਦੇਖਦਿਆਂ ਸਰਕਾਰਾਂ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।